ਸੋਨਮ ਵਾਂਗਚੁਕ ਬੰਦੇ ਤੇ 3 ਇਡੀਅਟ ਫਿਲਮ ਬਣੀ ਸੀਗੀ। ਬੰਦਾ ਸਾਇੰਟਿਸਟ ਆ, ਬਾਹਰਲੇ ਬਾਹਰਲੇ ਮੁਲਕਾਂ ਤੋਂ ਵੀ ਇਹਨੂੰ ਬਹੁਤ ਵੱਡੇ ਵੱਡੇ ਅਵਾਰਡ ਮਿਲੇ ਹੋਏ ਆ। ਲਦਾਖ ਦੇ ਵਿੱਚ ਇਹ ਗਰੀਬ ਬੱਚਿਆਂ ਲਈ ਇੱਕ ਸਪੈਸ਼ਲ ਤਰ੍ਹਾਂ ਦੀ ਲਰਨਿੰਗ ਵਾਲੇ ਸਕੂਲ ਤੱਕ ਵੀ ਚਲਾਉਂਦਾ ਸੀ। 2019 ਦੇ ਵਿੱਚ ਜਦੋਂ ਜੰਮੂ ਕਸ਼ਮੀਰ ਦੇ ਵਿੱਚੋਂ 370 ਤੇ 35A ਦਾ ਆਰਟੀਕਲ ਹਟਾ ਦਿੱਤੇ ਗਏ ਸੀਗੇ, ਤਾਂ ਲਦਾਖ ਵੀ ਉਦੋਂ ਜੰਮੂ ਕਸ਼ਮੀਰ ਦਾ ਹੀ ਹਿੱਸਾ ਸੀਗਾ। ਉਦੋਂ ਇਹ ਬੰਦਾ BJP ਜਾਂ ਮੋਦੀ ਦੇ ਹੱਕ ਦੇ ਵਿੱਚ ਸੀਗਾ, ਪੂਰਾ ਖੁਸ਼ ਹੋਇਆ ਸੀਗਾ ਕਿ ਲਦਾਖ ਨੂੰ ਇੱਕ ਯੂਨੀਅਨ ਟੈਰੀਟਰੀ ਬਣਾ ਦਿੱਤਾ ਗਿਆ ਹੈ। ਪਰ ਹੌਲੀ ਹੌਲੀ ਇਹ ਬੰਦੇ ਨੇ ਰਿਅਲਾਈਜ਼ ਕੀਤਾ ਕਿ ਇੱਥੇ ਜਿਹੜਾ ਸੈਂਟਰ ਦੁਆਰਾ ਡਾਇਰੈਕਟ ਹੀ ਇੱਕ ਤਰ੍ਹਾਂ ਦੇ ਨਾਲ ਸ਼ਾਸਨ ਕੀਤਾ ਜਾ ਰਿਹਾ ਸੀ ਤੇ ਜਿਹੜਾ 35A ਦਾ ਇੱਕ ਸਪੈਸ਼ਲ ਆਰਟੀਕਲ ਸੀਗਾ ਜਿਹੜਾ ਲਦਾਖ ਦੇ ਵਿੱਚ ਉਹ ਹਟਾ ਦਿੱਤਾ ਗਿਆ ਸੀਗਾ, ਉਹਦੇ ਕਰਕੇ ਹੁਣ ਲਦਾਖ ਦੇ ਵਿੱਚ ਕੋਈ ਵੀ ਆ ਕੇ ਜ਼ਮੀਨ ਲੈ ਸਕਦਾ ਸੀਗਾ, ਨੌਕਰੀ ਕਰ ਸਕਦਾ ਸੀਗਾ, ਜਿਹਦੇ ਨਾਲ ਜਿਹੜੀਆਂ ਹੋਰ ਸਟੇਟਾਂ ਵਾਲੇ ਲੋਕ ਉੱਥੇ ਆ ਕੇ ਜ਼ਮੀਨਾਂ ਖਰੀਦ ਰਹੇ ਸੀਗੇ, ਨੌਕਰੀਆਂ ਕਰ ਰਹੇ ਸੀਗੇ। ਜਿਹੜੇ ਸਥਾਨਕ ਲੋਕ ਸੀਗੇ, ਜਿਹੜੇ ਕਿ 97% ਜਿਹੜੇ ਉਹ ਕਬੀਲਿਆਂ ਵਾਲੇ ਆ, ਜਿਹਦੇ ਵਿੱਚੋਂ ਬੋਧੀ ਤੇ ਸ਼ੀਆ ਮੁਸਲਮਾਨ ਸਭ ਤੋਂ ਜ਼ਿਆਦਾ ਆ, ਉਹਨਾਂ ਦੇ ਹੱਕ ਮਾਰੇ ਜਾ ਰਹੇ ਸੀ। ਲਦਾਖ ਦੇ ਵਿੱਚ ਜਿਹੜਾ ਇਹ ਬੇਰੁਜ਼ਗਾਰੀ ਰੇਟ ਆ 26.5% ਆ। ਇਸ ਲਈ ਜਿਹੜਾ ਲਦਾਖ ਦਾ ਯੂਥ ਆ ਉਹ ਆਲਰੇਡੀ ਗੁੱਸੇ ਨਾਲ ਭਰਿਆ ਹੋਇਆ ਸੀ ਗਵਰਨਮੈਂਟ ਦੇ ਖਿਲਾਫ। ਸੋ ਇਹ ਬੰਦੇ ਨੇ ਆਵਾਜ਼ ਚੱਕੀ ਕਿ ਲਦਾਖ ਨੂੰ ਇੱਕ ਅਲੱਗ ਰਾਜ ਬਣਾ ਦੇਣਾ ਚਾਹੀਦਾ, ਤਾਂ ਜੋ ਉੱਥੇ ਸਥਾਨਕ ਲੋਕਾਂ ਦੁਆਰਾ ਇੱਕ ਲੋਕਤੰਤਰ ਤਰੀਕੇ ਨਾਲ ਚੁਣੀ ਹੋਈ ਸਰਕਾਰ ਹੋਵੇ, ਜਿਹੜੇ ਉੱਥੋਂ ਦੇ ਲੋਕਾਂ ਦਾ ਹੀ ਸੋਚੇ, ਤੇ ਸਿਕਸਥ ਸ਼ਡਿਊਲ ਦੀ ਜਿਹੜੀ ਸੂਚੀ ਆ ਉਹਦੇ ਵਿੱਚ ਪਾ ਦੇਣਾ ਚਾਹੀਦਾ, ਜਿੱਦਾਂ ਮਿਜ਼ੋਰਮ, ਮੇਘਾਲਿਆ, ਤ੍ਰਿਪੁਰਾ ਤੇ ਅਸਾਮ ਨੂੰ ਪਾਇਆ ਗਿਆ, ਉੱਥੇ ਸਿਕਸਥ ਸ਼ਡਿਊਲ ਆਲਰੇਡੀ ਲਾਗੂ ਆ। ਤੇ ਲਦਾਖ ਵਾਲੇ ਵੀ ਇਹ ਹੀ ਡਿਮਾਂਡ ਕਰ ਰਹੇ ਆ। ਜਾਂ ਉਹ ਕਹਿ ਰਹੇ ਸੀਗੇ ਲਦਾਖ ਦੇ ਵਿੱਚ ਇਹ ਰਾਜ ਸਭਾ, ਲੋਕ ਸਭਾ ਦੀਆਂ ਜਿਹੜੀਆਂ ਸੀਟਾਂ ਉਹ ਵੀ ਵਧਾਈਆਂ ਜਾਣ ਤੇ ਜਿਹੜੀਆਂ ਇੱਥੇ ਨੌਕਰੀਆਂ ਉਹ ਵੀ ਸਥਾਨਕ ਲੋਕਾਂ ਨੂੰ ਦਿੱਤੀਆਂ ਜਾਣ, ਬਾਹਰੋਂ ਆ ਕੇ ਇੱਥੇ ਕੋਈ ਵੀ ਜ਼ਮੀਨ ਨਾ ਖਰੀਦ ਸਕੇ। ਸੋ ਇਸ ਤਰ੍ਹਾਂ ਦੀਆਂ ਇਹਨਾਂ ਦੀਆਂ ਮੰਗਾਂ ਸੀ। 5 ਕੁ ਸਾਲ ਤੋਂ ਇਹ ਬੰਦਾ, ਹੋਰ ਵੀ ਉੱਥੇ ਜਥੇਬੰਦੀਆਂ ਸੀਗੀਆਂ ਇੱਕ ਦੋ, ਉਹਨਾਂ ਨਾਲ ਮਿਲ ਕੇ ਇਹਨਾਂ ਸਾਰੀਆਂ ਚੀਜ਼ਾਂ ਲਈ ਸੰਘਰਸ਼ ਕਰ ਰਿਹਾ ਸੀਗਾ। ਤਿੰਨ ਚਾਰ ਵਾਰੀ ਇਹ ਮਤਲਬ ਕਿ ਆਹ ਭੁੱਖ ਹੜਤਾਲ ਵੀ ਇਹਨਾਂ ਨੇ ਕੀਤੀ ਤੇ ਇੱਕ ਪੈਦਲ ਯਾਤਰਾ ਵੀ ਕੀਤੀ ਸੀਗੀ ਲੇਹ ਤੋਂ ਲੈ ਕੇ ਦਿੱਲੀ ਤੱਕ। ਸੋ ਸਰਕਾਰ ਨੇ ਇਹਨਾਂ ਦੀਆਂ ਕਈ ਮੰਗਾਂ ਮੰਨਣ ਦੀਆਂ ਜਾਣੀ ਕਿ ਇੱਕ ਤਰ੍ਹਾਂ ਨਾਲ ਵਾਅਦੇ ਵੀ ਕੀਤੇ ਸੀਗੇ। ਐਵਨ ਕਿ ਮੈਨੀਫੈਸਟੋ ਦੇ ਵਿੱਚ ਵੀ BJP ਨੇ ਲਿਖਿਆ ਸੀਗਾ ਕਿ ਅਸੀਂ ਜਿਹੜਾ ਇਹ ਸਿਕਸਥ ਸ਼ਡਿਊਲ ਆ ਇੱਥੇ ਲਾਗੂ ਕਰਾਂਗੇ ਲਦਾਖ ਦੇ ਵਿੱਚ। ਇਹਨਾਂ ਨਾਲ ਵਾਅਦੇ ਕਰਕੇ ਵੀ ਲਦਾਖ ਦੇ ਲੋਕਾਂ ਨਾਲ ਪੂਰੇ ਨਹੀਂ ਕੀਤੇ ਗਏ। ਇਹਦੀ ਵਜ੍ਹਾ ਕਰਕੇ ਹੀ ਦੁਬਾਰਾ ਇੱਥੇ ਹੁਣ ਲੋਕ ਜਿਹੜੇ ਸੀਗੇ ਉਹ ਭੁੱਖ ਹੜਤਾਲ ਕਰ ਰਹੇ ਸੀਗੇ। ਤੇ ਸੋਨਮ ਵਾਂਗਚੁਕ ਦੇ ਨਾਲ 35 ਬੰਦੇ ਹੋਰ ਭੁੱਖ ਹੜਤਾਲ ਤੇ ਬੈਠੇ ਹੋਏ ਸੀਗੇ। 23 ਸਤੰਬਰ ਨੂੰ ਉਹਨਾਂ ਵਿੱਚੋਂ ਦੋ ਦੀ ਹਾਲਾਤ ਜਾਣੀ ਕਿ ਹਾਲਤ ਜਿਹੜੀ ਆ ਵਿਗੜ ਜਾਂਦੀ ਆ, ਸਿਹਤ ਖਰਾਬ ਹੋ ਜਾਂਦੀ ਆ ਤੇ ਉਹਨਾਂ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਜਾਂਦਾ ਆ, ਜਿਹਦੀ ਵਜ੍ਹਾ ਕਰਕੇ ਹੀ ਲਦਾਖ ਦਾ ਜਿਹੜਾ ਯੂਥ ਆ ਉਹ ਭੜਕ ਜਾਂਦਾ। ਹਜ਼ਾਰਾਂ ਦੀ ਜਨਸੰਖਿਆ ਦੇ ਵਿੱਚ ਉਹ ਇਕੱਠੇ ਹੋ ਜਾਂਦੇ ਆ। 24 ਤਰੀਕ ਨੂੰ ਉੱਥੇ ਕਾਫੀ ਭੰਨਤੋੜ ਕੀਤੀ ਜਾਂਦੀ ਆ, BJP ਦਾ ਦਫ਼ਤਰ ਫੂਕਿਆ ਜਾਂਦਾ ਆ, ਗੱਡੀਆਂ ਫੂਕ ਦਿੱਤੀਆਂ ਜਾਂਦੀਆਂ। ਇਸ ਹਿੰਸਾ ਦੇ ਵਿੱਚ ਚਾਰ ਨੌਜਵਾਨਾਂ ਦੀ ਮੌਤ ਹੋ ਜਾਂਦੀ ਆ, 80 ਤੋਂ ਵਾਧੂ ਜ਼ਖਮੀ ਹੋ ਜਾਂਦੇ ਆ। ਕਈ ਪੁਲਿਸ ਵਾਲੇ ਤੇ ਸੁਰੱਖਿਆ ਕਰਮਚਾਰੀ ਜਿਹੜੇ ਉਹ ਵੀ ਇਹਦੇ ਵਿੱਚ ਜ਼ਖਮੀ ਹੁੰਦੇ ਆ। ਇਹ ਸਾਰੀ ਘਟਨਾ ਦਾ ਦੋਸ਼ ਇਹ ਜਿਹੜਾ ਬੰਦਾ ਆ ਸੋਨਮ ਵਾਂਗਚੁਕ, ਇਹਦੇ ਉੱਤੇ ਸਿੱਟ ਦਿੱਤਾ ਜਾਂਦਾ ਹੈ। ਕਿਹਾ ਜਾਂਦਾ ਕਿ ਇਹਨੇ ਕੁਝ ਭਾਸ਼ਣ ਵੀ ਦਿੱਤੇ ਸੀ, ਉਕਸਾਇਆ ਸੀ ਨੌਜਵਾਨਾਂ ਨੂੰ ਕਿ ਤੁਸੀਂ ਜਿੱਦਾਂ ਨੇਪਾਲ 'ਚ ਹੋਇਆ ਜੈਨ ਜ਼ੀ ਵਾਲਾ ਹਿਸਾਬ ਤੇ ਜਿੱਦਾਂ ਬੰਗਲਾਦੇਸ਼ 'ਚ ਹੋਇਆ ਉਸ ਤਰ੍ਹਾਂ ਤੁਸੀਂ ਕਰ ਦਿਓ। ਇਸ ਸੋਨਮ ਵਾਂਗਚੁਕ ਦੇ ਉੱਤੇ NSA ਦੇ ਅਧੀਨ ਇਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਆ। ਇਹਦੇ ਤੇ ਦੋਸ਼ ਲਾਏ ਜਾਂਦੇ ਆ ਕਿ ਬਾਹਰੋਂ ਇਹਨੂੰ ਫੰਡਿੰਗ ਹੋ ਰਹੀ ਸੀ। ਪਾਕਿਸਤਾਨ ਨਾਲ ਲਿੰਕ ਦੀਆਂ ਖਬਰਾਂ ਵੀ ਆ ਰਹੀਆਂ।
ਇੱਕ ਸਵਾਲ ਇਹ ਆ ਕਿ ਇਹ ਜਦੋਂ ਚਾਰ ਜਣੇ ਇੱਥੇ ਮਰ ਗਏ, ਇੰਨੇ ਜ਼ਖਮੀ ਹੋ ਗਏ, ਫੇਰ ਹੀ ਉਹਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ? ਜੇ ਉਹਨੂੰ ਫੰਡਿੰਗ ਆ ਰਹੀ ਸੀ ਕਿਤੇ ਉਹ ਬਾਹਰੋਂ, ਤਾਂ ਉਹ ਚੀਜ਼ ਪਹਿਲਾਂ ਵੀ ਉਹਨੂੰ ਹੋ ਸਕਦੀ ਸੀ। ਕਿ ਵੇਟ ਕੀਤਾ ਜਾ ਰਿਹਾ ਸੀ ਕਿ ਕੁਝ ਬੰਦੇ ਮਰਨ ਫਿਰ ਐਕਸ਼ਨ ਲਿਆ ਜਾਵੇ, ਜਾਂ ਸਿਰਫ ਇਸ ਬੰਦੇ ਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ? ਤੁਹਾਡਾ ਕੀ ਕਹਿਣਾ ਇਹਦੇ ਬਾਰੇ?